ਸਤਿ ਸ਼੍ਰੀ ਅਕਾਲ ਜੀ, NABHA PHYSICAL ACADEMY 'ਚ ਤੁਹਾਡਾ ਸਵਾਗਤ ਹੈ। ਮਾਰਨਿੰਗ ਵਰਕਆਊਟ ਚੱਲਦਾ ਹੈ। After warm up seventh round ਵਾਸਤੇ ਬੱਚੇ ਜਿਹੜੇ ਨੇ ਉਹ ਟਰੈਕ ਤੇ ਉੱਪਰ ਨੇ। ਅਹ ਲਓ ਜੀ, ਮੁੰਡਾ ਗੌਰਵ ਮਲੌਦ, ਅਕਸ਼ਦੀਪ ਆਰਮੀ ਕੈਂਟ ਨਾਭਾ, ਅੰਮ੍ਰਿਤਪਾਲ ਆਜ਼ਾਦ ਚੌਂਦਾ, ਦਿਲਪ੍ਰੀਤ ਅ, ਬਿਸ਼ਨਪੁਰਾ, ਕੋਮਲ ਨਾਭਾ, ਹਰਮਨ ਰੋਟੀ ਖਾਸ ਤੋਂ, ਰਵੀ ਸਿੰਘ ਸਮਾਣੇ ਤੋਂ, ਕਮਲਜੀਤ ਹੈਰੀ ਡਿਫੈਂਸ ਕਲੋਨੀ ਨਾਭਾ ਦੇ ਨਾਲ ਸੁਖਵੀਰ ਸਿੰਘ ਰੋਟੀ ਖਾਸ ਤੋਂ। ਪਿੱਛੇ ਆ ਰਿਹਾ ਹੈ ਗੁਰੀ ਰੋਟੀ ਖਾਸ ਤੋਂ। ਇੱਕ ਪਹਿਲਾ ਰਾਊਂਡ ਕੰਪਲੀਟ ਬਾਈ, ਸ਼ਾਬਾ ਬਾਈ। ਹਾਂ, ਜੇਕਰ ਤੁਸੀਂ ਵੀ ਚਾਹੁੰਦੇ ਹੋ ਪੰਜਾਬ ਪੁਲਿਸ, ਅਗਨੀਵੀਰ, S S C G D, Chandigarh police, railway police ਜਾਂ ਡਿਫੈਂਸ ਦੀ ਕਿਸੇ ਵੀ ਨੌਕਰੀ ਦੀ ਤਿਆਰੀ ਕਰਨਾ, ਤਾਂ ਤੁਸੀਂ NABHA PHYSICAL ACADEMY ਜੁਆਇੰਨ ਕਰਕੇ ਆਪਣੇ ਖਾਕੀ ਵਰਦੀ ਦੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ। ਇਸ ਥਾਂ ਦੀ, ਇਸ ਅਕੈਡਮੀ ਦੀ ਖਾਸੀਅਤ ਇੰਡੀਵਿਜੂਅਲ ਨਿੱਜੀ ਚਾਰ ਸੌ ਮੀਟਰ ਦਾ ਟਰੈਕ, ਲੜਕੇ ਲੜਕੀਆਂ ਦਾ ਵਰਕਆਊਟ ਵੱਖਰਾ। ਤੁਸੀਂ ਦੇਖ ਸਕਦੇ ਹੋ, ਲੜਕੇ ਜਿਹੜੇ ਨੇ ਉਹ ਰਨਿੰਗ ਕਰ ਰਹੇ ਨੇ, ਲੜਕੀਆਂ ਹਾਲੇ ਆਉਣਗੀਆਂ। ਆਸ਼ੂ ਆ ਗਿਆ। ਅ, ਕਰੋ ਸੰਪਰਕ ਬਾਹਠ ਅੱਠ ਸੌ ਚਾਰ ਚੁਰਾਨਵੇਂ ਅੱਠ ਸੌ। NABHA PHYSICAL ACADEMY, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ, ਪੰਜਾਬ। ਹੁਣ ਤੱਕ ਦੀਆਂ ਭਰਤੀਆਂ ਦੇ ਨਤੀਜੇ, ਸਾਡਾ ਕੰਮ ਬੋਲਦਾ ਜੀ, ਸੌ ਪਰਸੈਂਟ ਰਹੇ ਨੇ।